ਇਹਨਾਂ ਨੇ ਭਾਰਤ ਮਾਲਾ, ਅੰਬਾਨੀਆਂ ਅਡਾਨੀਆਂ ਨੇ, ਇਹ ਵੀ ਆਪਾਂ ਨੂੰ ਮਾਰਨ ਦੀ ਖਾਤਰ ਹੀ ਬਣਾਇਆ। ਇਹਦੇ ਤੇ 150-150 ਕਿਲੋਮੀਟਰ ਤੱਕ ਕੋਈ ਹੋਟਲ ਨਹੀਂ, ਕੁਛ ਨਹੀਂ, ਨਾ ਪੰਜਾਬੀ ਬੰਦਾ ਨਾ ਖੋਲ੍ਹ ਹੀ ਸਕਦਾ ਇਹਦੇ ਤੇ। ਇਹਨਾਂ ਨੇ ਆਪਣੇ ਲੋਕਾਂ ਤੋਂ ਲਿਖਾ ਲਿਆ ਪਹਿਲਾਂ ਹੀ, ਹੱਥ ਵਢਾ ਲਏ ਵੀ ਭਾਈ ਅਸੀਂ ਰੋਡ ਤੇ ਹੋਟਲ ਕੁਛ ਵੀ ਜਾਂ ਪੈਂਚਰਾਂ ਵਾਲੀ ਦੁਕਾਨ ਜਾਂ ਕੁਛ ਹੋਰ ਤੁਸੀਂ ਹੱਕਦਾਰ ਨਹੀਂ ਹੋਵੋਗੇ। ਤੇ ਆਪਣੇ ਲੋਕਾਂ ਨੇ ਵੀ ਅੰਨ੍ਹੇਵਾਹ ਇਕੱਠ ਹੀ ਨਹੀਂ ਕਰਿਆ। ਉਹ ਤੁਸੀਂ ਪਤੰਦਰੋ ਇਕੱਠ ਤਾਂ ਕਰੋ, ਅਕਸਰ ਤੁਸੀਂ ਦਿਲ ਦਾ ਟੋਟਾ ਵੱਢ ਕੇ ਦਿੰਦੇ ਆ ਜ਼ਮੀਨ। ਤੁਸੀਂ ਇਹ ਗੱਲ ਕਰੋ ਵੀ ਤੁਸੀਂ ਸਾਨੂੰ ਕਿਵੇਂ ਰੋਕ ਸਕਦੇ ਆ ਜੀ? ਵੀ ਪਹਿਲੀ ਗੱਲ ਤਾਂ ਅਸੀਂ ਵਾਹਣ ਨਹੀਂ ਦੇਣਾ, ਕਰੋੜ ਕਰੋੜ ਰੁਪਈਆ ਲੈਣਾ ਕਿੱਲੇ ਦਾ, ਉਹਨਾਂ ਨੇ ਉਹ ਵੀ ਦੇ ਦੇਣਾ ਸੀ, ਇਹਨਾਂ ਨੇ ਉਹ ਨਹੀਂ ਏਕਾ ਕਰਿਆ ਆਪਣੇ ਲੋਕਾਂ ਨੇ। ਫਿਰ ਦੂਜੀ ਗੱਲ ਆਹ ਵੀ ਹੱਥ ਵਢਾ ਲਏ ਵੀ ਤੁਸੀਂ ਹੋਟਲ ਹੱਟੀ ਭੱਠੀ ਕੁਛ ਨਹੀਂ ਲਾ ਸਕਦੇ। ਉਹਨਾਂ ਦੇ ਆਪਦੇ ਬਾਈ ਜੀ ਹੋਟਲ, ਰੋਟੀ ਵਾਲਾ ਅੱਡ, ਪੀਜੇ ਵਾਲਾ ਅੱਡ, ਕੌਫੀ ਵਾਲਾ ਅੱਡ, ਠੰਡੇ ਵਾਲਾ ਅੱਡ, ਪੈਟਰੋਲ ਪੰਪ, ਪੈਂਚਰ, 150 ਕਿਲੋਮੀਟਰ ਤਾਈਂ ਕੁਛ ਨਹੀਂ ਆਉਂਦਾ ਰੋਡ ਤੇ। 150 ਕਿਲੋਮੀਟਰ ਤੇ ਜਾ ਕੇ ਸਭ ਕੁਝ ਖਾਣ ਪੀਣ ਨੂੰ ਮਿਲਦਾ ਉੱਥੇ, ਤੇਲ, ਪੈਟਰੋਲ ਪੰਪ ਉਹਨਾਂ ਦਾ, ਹੋਟਲ ਉਹਨਾਂ ਦੇ ਆ। 10 ਵਜੇ ਬਈ ਉਹ ਬੰਦ ਕਰ ਦਿੰਦੇ ਆ, ਚਾਹੇ ਕੋਈ ਉਦੋਂ ਬਾਅਦ ਭੁੱਖਾ ਮਰੇ, ਚਾਹੇ ਕੁਛ ਹੋਵੇ। ਅਸੀਂ ਉੱਥੇ ਖੜ੍ਹੇ ਤੇ ਬੰਦੇ ਆਏ ਹੋਰ ਮਹਾਜਨ ਵਿਚਾਰੇ, ਉਹਨਾਂ ਨੂੰ ਭੁੱਖ ਲੱਗੀ, ਉਹ ਆਂਹਦੇ ਸਾਡਾ ਤਾਂ ਟਾਈਮ ਹੋ ਗਿਆ, 10 ਵਜੇ ਤੋਂ ਬਾਅਦ ਅਸੀਂ ਨਹੀਂ ਕੁਛ ਦੇ ਸਕਦੇ। ਤੇ ਜਦੋਂ ਰੋਡ ਚੜ੍ਹਦੇ ਆ ਉਦੋਂ ਹੀ 1000 ਰੁਪਈਏ ਦਾ ਟੂਲ ਕੱਟਿਆ ਜਾਣਾ ਚੜ੍ਹਨ ਸਾਰ ਹੀ। ਬਾਅਦ ਚ ਪਤਾ ਨਹੀਂ ਉਹ ਕੀ ਹੁੰਦਾ ਭੈਣ ਕੀ ਨਹੀਂ, 35-60 ਹਜ਼ਾਰ ਕੱਟਿਆ ਜਾਣੇ ਯਾਨੀ। ਤੇ ਜੇ ਉਹ ਕੰਪਲੀਟ ਨਹੀਂ ਹੋਇਆ ਫਿਰ ਥੱਲੇ ਉਤਰ ਜਾ, ਫਿਰ ਚੜ੍ਹ ਜਾ, ਫਿਰ ਥੱਲੇ ਉਤਰ ਜਾ, ਫਿਰ ਚੜ੍ਹ ਜਾ। ਤੇ ਸਾਡਾ ਤਾਂ 35-60 ਹਜ਼ਾਰ ਦਾ ਟੂਲ ਕੱਟਿਆ ਗਿਆ। ਤੇ ਜੇ ਆਪਣੇ ਲੋਕ ਏਕਾ ਕਰਦੇ, ਨਾਲੇ ਆਪਣੇ ਲੋਕਾਂ ਨੂੰ ਆਮਦਨ ਹੁੰਦੀ, ਕਮਾਈ ਹੁੰਦੀ, ਕੋਈ ਆਪਣਾ ਭੈਣ ਭਰਾ ਸੌਖਾ ਹੁੰਦਾ, ਕੋਈ ਪੈਂਚਰਾਂ ਦੀ ਦੁਕਾਨ ਲਾ ਲੈਂਦਾ, ਕੋਈ ਠੰਡਿਆਂ ਵਾਲੀ ਰੇਹੜੀ ਲਾ ਲੈਂਦਾ, ਕੋਈ ਬਰਗਰਾਂ ਵਾਲੀ ਰੇਹੜੀ ਲਾਉਂਦਾ, ਕੋਈ ਪੈਂਚਰ ਲਾਉਂਦਾ, ਕੋਈ ਹੋਟਲ ਖੋਲ੍ਹਦਾ, ਜਿਹੋ ਜਿਹਾ ਜਿੰਨਾ ਕੁ ਤਮਾਨ ਆਪਣੇ ਲੋਕਾਂ ਕੋਲੇ ਉਹੋ ਜਿਹੇ ਹਿਸਾਬ ਨਾਲ ਕਰਦਾ। ਜਿਨ੍ਹਾਂ ਦੀਆਂ ਜ਼ਮੀਨਾਂ ਆਈਆਂ ਜ਼ਿਮੀਂਦਾਰ ਭਰਾਵਾਂ ਦੀਆਂ, ਉੱਥੋਂ ਤੋਂ ਲਾ ਕੇ ਦਿੱਲੀ ਤੋਂ ਲਾ ਕੇ ਆਪਣੇ ਇੱਧਰ ਤਾਈਂ, ਤੇ ਉਹ ਤਕੜਾ ਬੰਦਾ ਹੋਟਲ ਖੋਲ੍ਹ ਲੈਂਦਾ। 10 ਬੰਦੇ ਨਾਲ ਮਾੜੇ ਕੰਮ ਕਰਦੇ, 20 ਬੰਦੇ ਵੇਟਰ ਹੁੰਦੇ ਨਾਲ। ਆਪਣੇ ਲੋਕਾਂ ਤਾਂ ਯਾਰ ਸੋਚਦੇ ਹੀ ਨਹੀਂ ਕੋਈ ਗੱਲ ਕਰਨ ਲੱਗੇ। ਕੋਈ ਉਦੋਂ ਏਕਾ ਕਰਦੇ, ਰਾਇ ਕਰਦੇ, ਚੁੱਪ ਕਰਕੇ ਅੰਦਰੋਂ ਅੰਦਰ ਹੀ ਮਾਂ ਦੇ ਪੁੱਤਾਂ ਨੇ ਸਾਈਨ ਕਰਤੇ ਵੀ ਆਪਣਾ 60 ਲੱਖ ਦਾ ਕਿੱਲਾ ਹੋ ਗਿਆ, ਪੈਸੇ ਮਿਲ ਗਏ, ਕਿਸੇ ਨੂੰ ਪਤਾ ਨਾ ਲੱਗ ਜੇ ਯਾਰ ਮਿੱਤਰ ਨੂੰ। ਜੇ ਕਿ ਯਾਰ ਮਿੱਤਰ ਨੂੰ ਪਤਾ ਲੱਗ ਜੂ ਯਾਰ, ਯਾਰ ਮਿੱਤਰ ਤੁਹਾਡੇ ਖੋਹੰਦਾ ਫਿਰਦਾ, ਸਮਾਂ ਉਹਦੇ ਨਾਲ ਰਾਇ ਕਰੋ ਵੀ ਬਾਈ ਆਹ ਗੱਲ ਹੋ ਗਈ, ਕਿਵੇਂ ਕਰੀਏ। ਅੰਦਰੋਂ ਅੰਦਰ ਹੀ ਮਾਂ ਦੇ ਪੁੱਤਾਂ ਨੇ ਲੈ ਕੇ 60-60 ਲੱਖ ਤੇ ਸਾਈਨ ਕਰਤੇ, ਤੁਰੇ ਫਿਰੋ। ਹੁਣ ਵੈਸੇ ਹੀ ਕਰੋੜ ਦਾ ਕਿੱਲਾ, ਕਿੱਲਾ ਤਾਂ ਕਰੋੜ ਦਾ ਹੋ ਗਿਆ। ਉਹਦੇ ਤੇ ਨਾ ਤੁਸੀਂ ਬਾਈ ਹੋਟਲ ਖੋਲ੍ਹ ਸਕਦੇ ਆ, ਨਾ ਕੁਛ ਹੋਰ। ਆ ਜਿਹੜਾ ਪਾਸੇ।